ਸਰਕਾਰੀ ਪ੍ਰਾਇਮਰੀ ਸਕੂਲ ਸੇਖਾ ਕਲਾਂ ਦੇ ਵਿੱਚ ਅੱਜ ਜਿਹੜਾ ਹਰ ਸਾਲ ਦੀ ਤਰ੍ਹਾਂ ਅ, ਬਾਈ ਸੁਖਵੀਰ ਜੀ ਵੱਲੋਂ ਜਿਹੜੀ ਅ, ਸੇਬਾਂ ਦੀ ਸੇਵਾ ਭੇਜੀ ਜਾਂਦੀ ਹੈ। ਸੋ ਅੱਜ ਅ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਦਰਮਿਆਨ ਬਾਈ ਸੁਖਵੀਰ ਜੀ ਖੁਦ ਆਪ ਵੀ ਇੱਥੇ ਮੌਜੂਦ ਨੇ। ਪਿਛਲੀ ਵਾਰੀ ਅ, ਜਿਹੜੇ ਹਰ ਸਾਲ ਅਸੀਂ ਅ, ਬਾਈ ਸੁਖਦੇਵ ਜੀ ਰਾਹੀਂ ਇਹ ਅ, ਸੇਵਾਵਾਂ ਭੇਜਦੇ ਹਾਂ, ਪਰ ਇਸ ਵਾਰ ਸਾਡੇ ਨਾਲ ਮੌਜੂਦ ਨੇ ਅ, ਬਾਈ ਸੁਖਵੀਰ ਜੀ। ਤੋ ਅ, ਜਿਹੜੇ ਸਕੂਲ ਇੰਚਾਰਜ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਇਸ ਖੁਸ਼ੀ ਭਰੇ ਅ, ਸਮਾਗਮ ਤੇ ਉਹ ਕਿਸ ਤਰ੍ਹਾਂ ਅ, ਕਿਸ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਸੰਬੋਧਨ ਕਰਨਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਅਹ, ਫੌਜੀ ਸਾਹਿਬ ਦਾ, ਜਿਹੜੇ ਸਾਡੇ ਕੋਲ ਅਕਸਰ ਆਉਂਦੇ ਹੀ ਰਹਿੰਦੇ ਹੈ, ਧੰਨਵਾਦ ਹੀ ਕਰਦਾ ਹੈ ਤੇ ਦਿਲੋਂ ਸਵਾਗਤ ਕਰਦਾ ਹੈ ਸੁਖਵੀਰ ਸਿੰਘ ਜੀ ਦਾ, ਕੈਨੇਡੀਅਨ ਜੀ ਦਾ।
ਕੀ ਫਤਿਹ।
ਇਹ ਇਹਨਾਂ ਨੇ ਅੱਜ ਸਾਨੂੰ ਸਾਰਿਆਂ ਨੂੰ ਦਰਸ਼ਨ ਦਿੱਤੇ, ਅਸੀਂ ਆਪਦੇ ਆਪ ਨੂੰ ਧੰਨਵਾਦੀ ਸਮਝਦੇ ਹਾਂ। ਇਹ ਸੇਵਾ ਸਾਡੇ ਕੋਲ ਹਰ ਸਾਲ ਲਗਭਗ ਭੇਜਦੇ ਹੈ ਤੇ ਅਸੀਂ ਇਸ ਲਈ ਇਹਨਾਂ ਦਾ ਧੰਨਵਾਦੀ ਹਾਂ। ਅਹ ਵੱਧ ਤੋਂ ਵੱਧ ਮੈਨੂੰ ਬੜੀ ਖੁਸ਼ੀ ਹੁੰਦੀ ਹੈਗੀ ਹੈ ਜਦੋਂ ਸਾਡੇ ਕੋਲੇ ਕੋਈ ਐਨ I R ਵੀਰ ਜਾਂ ਭਰਾ ਸਾਡਾ ਜੋ ਵੀ ਕੋਈ ਆਂਦਾ ਹੈ, ਇਹ ਸਾਡੇ ਬੱਚਿਆਂ ਬਾਰੇ ਸੋਚਦਾ ਹੈ, ਕਿਉਂਕਿ ਅਸੀਂ ਵੀ ਇੱਥੇ ਬੱਚਿਆਂ ਕਰਕੇ ਹੀ ਬੈਠੇ ਹਾਂ। ਜੇ ਬੱਚੇ ਨਾ ਹੋਣ ਤਾਂ ਸਾਡੀ ਵੀ ਕੋਈ ਵੈਲਿਊ ਨਹੀਂ। ਇਹ ਵੀ ਬੱਚਿਆਂ ਬਾਰੇ ਸੋਚਦੇ, ਸਾਡੇ ਸਕੂਲ ਵਾਲੇ ਪੋ- ਸੋਚਦੇ ਹੈਗੇ ਹੈ, ਸਕੂਲ ਦੇ ਅਪਗ੍ਰੇਡੇਸ਼ਨ ਬਾਰੇ ਸੋਚਦੇ ਹੈਗੇ ਹੈ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਅਹ, ਸਾਨੂੰ ਇਹਨਾਂ ਦਾ ਸਹਿਯੋਗ ਸਦਾ ਇਸੇ ਤਰ੍ਹਾਂ ਮਿਲਦਾ ਰਹੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਨੇ ਸਾਨੂੰ ਆ ਕੇ ਇੱਥੇ ਦਰਸ਼ਨ ਦਿੱਤਾ, ਸਾਡੇ ਬੱਚਿਆਂ ਨੂੰ ਅਹ, ਆਸ਼ੀਰਵਾਦ ਦੇਣ ਤੇ ਇਸੇ ਤਰ੍ਹਾਂ ਸਾਡੇ ਨਾਲ ਰਾਬਤਾ ਬਣਾਏ ਰੱਖਣ। ਧੰਨਵਾਦ।